ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda family vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਪਤਾਸੇ, ਜਿਨ੍ਹਾਂ ਨੂੰ ਆਪਾਂ ਪੂਜਾ ਪਾਠ ਵਿੱਚ ਆਪਾਂ ਪ੍ਰਸ਼ਾਦ ਚੜਾਉਣ ਦੇ ਟਾਈਮ ਆਪਾਂ ਮਾਰਕੀਟ ਵਿੱਚੋਂ ਲਿਆਉਂਦੇ ਹਾਂ, ਬਾਜ਼ਾਰੋਂ ਲਿਆਉਂਦੇ ਹਾਂ। ਉਹ ਪਤਾਸੇ ਅੱਜ ਬਣਾਵਾਂਗੇ ਆਪਾਂ ਬਿਨਾਂ ਕਿਸੇ ਝੰਜਟ ਤੋਂ, ਘਰ ਵਿੱਚ ਬਣਾਵਾਂਗੇ। ਸਿੰਪਲ ਘਰ ਦੇ ਸਮਾਨ ਵਿੱਚ ਹੀ ਆਪਾਂ ਬਣਾ ਕੇ ਤਿਆਰ ਕਰਾਂਗੇ ਸਿਰਫ ਪੰਜਾਂ ਮਿੰਟਾਂ ਦੇ ਵਿੱਚ। ਤੇ ਚਲੋ ਆਪਾਂ ਇਹ recipe ਸ਼ੁਰੂ ਕਰਦੇ ਹਾਂ। ਹਾਂਜੀ, ਪਤਾਸੇ ਬਣਾਉਣ ਵਾਸਤੇ ਆਪਾਂ ਇੱਕ ਕਟੋਰੀ ਜਿਹੜੀ ਚੀਨੀ ਲੈ ਲਈ ਹੈ, ਤੇ ਬਰੀਕ ਚੀਨੀ ਹੋਏ ਜਾਂ ਮੋਟੀ ਚੀਨੀ ਹੋਏ, ਕੋਈ ਵੀ ਤੁਸੀਂ ਲੈ ਸਕਦੇ ਹੋ। ਤੇ ਗੈਸ ਦੇ ਉੱਪਰ ਆਪਾਂ ਪੈਨ ਰੱਖਿਆ, ਚੀਨੀ ਪਾਉਣੀ ਹੈ ਤੇ ਵਨ ਫੋਰਥ ਕੱਪ ਜਿੰਨੀ ਆਪਾਂ ਕਟੋਰੀ ਵਿੱਚ ਚੀਨੀ ਲਈਏ, ਕਟੋਰੀ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਤੇ ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਜਿਹੜੀ ਖੰਡ ਨੂੰ ਮੈਲਟ ਕਰਨਾ, ਲਗਾਤਾਰ ਇਹਨੂੰ ਹਿਲਾਉਣਾ। ਤੇ ਦੂਜੇ ਪਾਸੇ ਜਿਹੜੀਆਂ ਆਪਾਂ ਪਲੇਟਾਂ ਨੇ, ਉਹਨਾਂ ਦੇ ਉੱਪਰ ਆਪਾਂ ਘਿਓ ਲਗਾ ਲਿਆ ਜਾਂ ਰਿਫਾਈਂਡ ਤੇਲ ਲਗਾ ਦਿਓ, ਕਿਉਂਕਿ ਇਹਨਾਂ ਵਿੱਚ ਆਪਾਂ ਪਤਾਸੇ ਬਾਅਦ ਚੋਂ ਰੱਖਣੇ ਆ। ਤੇ ਇਹਨੂੰ ਚੀਨੀ ਨੂੰ ਲਗਾਤਾਰ ਇੱਦਾਂ ਹੀ ਹਿਲਾਉਂਦੇ ਹੋਏ ਬਣਾਵਾਂਗੇ। ਹੁਣ ਜਿੱਦਾਂ ਤਿਉਹਾਰਾਂ ਦਾ ਸੀਜ਼ਨ ਹੈ ਤੇ ਆਪਾਂ ਪੂਜਾ ਵਾਸਤੇ ਜਾਂ ਗੁਰਦੁਆਰਾ ਸਾਹਿਬ ਵਾਸਤੇ ਆਪਾਂ ਇਸ ਤਰ੍ਹਾਂ ਦੇ ਪਤਾਸੇ ਘਰ ਬਣਾ ਸਕਦੇ ਹਾਂ ਬਿਨਾਂ ਕਿਸੇ ਕੈਮੀਕਲ ਦੇ। ਜਿਸ ਜਗ੍ਹਾ 'ਤੇ ਪਤਾਸੇ ਬਣਦੇ ਆ, ਉਸ ਜਗ੍ਹਾ ਵਿੱਚ ਦੇਖਿਓ ਜਾ ਕੇ, ਕੋਈ ਵੀ ਸਫਾਈ ਨਹੀਂ ਗੀ, ਤੇ ਆਪਾਂ ਘਰ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਬਣਾ ਸਕਦੇ ਹਾਂ। ਜੇਕਰ ਚੀਨੀ ਦੇਖੋ ਜਿੱਦਾਂ ਥੋੜ੍ਹੀ ਥੋੜ੍ਹੀ ਮੈਲੀ ਹੈ, ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਰੰਗ ਕਾਟ ਪਾ ਕੇ ਤੇ ਚੀਨੀ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ। ਪਰ ਆਪਾਂ ਘਰ ਵਿੱਚ ਬਣਾ ਰਹੇ ਹਾਂ, ਆਪਾਂ ਨੂੰ ਕੋਈ ਵੀ ਇੱਦਾਂ ਦੀ ਰੰਗ ਕਾਟ ਵਗੈਰਾ ਦੀ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਗੀ। ਆਪਾਂ ਇੱਦਾਂ ਹੀ ਇਹਦੇ ਪਤਾਸੇ ਬਣਾਵਾਂਗੇ। ਲਗਾਤਾਰ ਹਿਲਾਉਂਦੇ ਰਵਾਂਗੇ ਗੈਸ ਦੀ ਲਗਾਤਾਰ ਹਿਲਾਉਂਦੇ ਰਵਾਂਗੇ। ਗੈਸ ਦੀ ਫਲੇਮ ਬਿਲਕੁਲ ਆਪਾਂ ਘੱਟ ਰੱਖਣੀ ਹੈ। ਉੱਦਾਂ ਤੇ ਬਹੁਤ ਹੀ ਜ਼ਿਆਦਾ ਜਲਦੀ ਜਿਹੜੇ ਪਤਾਸੇ ਬਣ ਕੇ ਤਿਆਰ ਹੋ ਜਾਂਦੇ ਨੇ। ਪਹਿਲਾਂ ਆਪਾਂ ਇੱਕ ਵਾਰੀ ਜਿਹੜੀ ਖੰਡ ਇਹਨੂੰ ਮੈਲਟ ਕਰ ਲਈਏ। ਤੇ ਲਗਾਤਾਰ ਇਹਨੂੰ ਆਪਾਂ ਹਿਲਾਉਂਦੇ ਰਹਿਣਾ। ਹਾਂਜੀ, ਚੈੱਕ ਕਰੋ, ਜਿਹੜੀ ਆਪਣੀ ਖੰਡ ਹੈ ਚੰਗੀ ਤਰ੍ਹਾਂ ਘੁਲ ਚੁੱਕੀ ਹੈ। ਬਸ ਹੁਣ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ ਉਦੋਂ ਤੱਕ ਜਦੋਂ ਤੱਕ ਇਹ ਚੰਗੀ ਤਰ੍ਹਾਂ ਇਹਦਾ ਪਾਣੀ ਬਿਲਕੁਲ ਸੁੱਕ ਨਹੀਂ ਜਾਂਦਾ। ਲਗਾਤਾਰ ਹਿਲਾਉਂਦੇ ਰਵਾਂਗੇ, ਹਿਲਾਉਣਾ ਨਹੀਂ ਛੱਡਾਂਗੇ ਆਪਾਂ। ਹਾਂਜੀ, ਜੇਕਰ ਤੁਸੀਂ ਵੀ ਪਤਾਸੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਤੁਸੀਂ ਪਹਿਲੀ ਵਾਰ ਇਹਨੂੰ ਥੋੜ੍ਹੀ ਜਿਹੀ ਖੰਡ ਵਿੱਚ ਹੀ ਬਣਾ ਕੇ ਤਿਆਰ ਕਰਿਓ।
ਲਗਾਤਾਰ ਹਿਲਾਉਂਦੇ ਰਵਾਂਗੇ ਆਪਾਂ ਇਹਨੂੰ। ਹੁਣ ਦੇਖੋ, ਜਿਹੜੀ ਚੀਨੀ ਹੈ ਸਾਈਡਾਂ ਤੇ ਵੀ ਜੰਮਣੀ ਸ਼ੁਰੂ ਹੋ ਗਈ ਹੈ ਤੇ ਹੁਣ ਆਪਾਂ ਇਹ ਕੰਮ ਛੇਤੀ ਛੇਤੀ ਕਰਨਾ ਹੈ। ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਬੇਕਿੰਗ ਸੋਡਾ ਪਾਉਣਾ। ਇਹ ਵਾਲਾ ਬੇਕਿੰਗ ਸੋਡਾ ਇੱਕ ਚੁੰਡੀ ਇੱਕ ਪਾਵਾਂਗੇ। ਤੇ ਗੈਸ ਨੂੰ ਆਪਾਂ ਬੰਦ ਕਰਦੇ ਹਾਂ। ਤੇ ਹੁਣ ਜਲਦੀ ਤੋਂ ਜਲਦੀ ਆਪਾਂ ਜਿਹੜੇ ਨੇ ਪਤਾਸੇ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ। ਤੁਸੀਂ ਕਿਸੇ ਵੀ ਆਪਣੇ ਘਰ ਦੇ ਮੈਂਬਰ ਦੀ ਤੁਸੀਂ ਮਦਦ ਲੈ ਲਿਓ, ਕਿਉਂਕਿ ਇਹ ਬਹੁਤ ਹੀ ਜਲਦੀ ਜਿਹੜੇ ਜੰਮਦੇ ਜਾਣੇ ਨੇ। ਜਿੰਨੀ ਛੇਤੀ ਆਪਾਂ ਬਣਾ ਸਕਦੇ ਹਾਂ ਤੇ ਛੇਤੀ ਛੇਤੀ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਖਿਲਾਰ ਦੇਣਾ, ਕਿਉਂਕਿ ਜਿਹੜੀ ਚੀਨੀ ਬਹੁਤ ਹੀ ਜਲਦੀ ਜਿਹੜੀ ਹੈ ਜੰਮਣੀ ਸ਼ੁਰੂ ਹੋ ਜਾਂਦੀ ਹੈ। ਤੇ ਦੂਸਰੀ ਪਲੇਟ ਵਿੱਚ ਹੀ ਆਪਾਂ ਇਦਾਂ ਕਰਦੇ ਹਾਂ। ਹੁਣ ਜਿੱਦਾਂ ਇਹ ਚੀਨੀ ਆਪਣੀ ਜੰਮ ਚੁੱਕੀ ਹੈ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਗੈਸ ਤੇ ਫਿਰ ਕਰਦੇ ਹਾਂ। ਇਹਨੂੰ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ ਤੇ ਫਿਰ ਗੈਸ ਦੇ ਉੱਪਰ ਰੱਖ ਦਿੰਦੇ ਹਾਂ। ਬੰਦ ਕਰ ਦਿੱਤਾ ਹੁਣ। ਹੁਣ ਜਦੋਂ ਆਪਾਂ ਅਗਲੀ ਵਾਰੀ ਬਣਾਏ ਨਾ, ਇਹਦਾ ਕਲਰ ਥੋੜਾ ਡਾਰਕ ਹੋ ਗਿਆ। ਇਸ ਕਰਕੇ ਤੁਸੀਂ ਆਪਣੇ ਕਿਸੇ ਵੀ ਸਾਥੀ ਦੀ ਮਦਦ ਲੈ ਕੇ ਤੇ ਇੱਕ ਹੀ ਟਾਈਮ ਦੇ ਵਿੱਚ ਸਾਰੇ ਪਤਾਸੇ ਬਣਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਛਾ, ਤੇ ਜਦ ਤਾਈਂ ਜਿਹੜੇ ਆਪਾਂ ਪਹਿਲਾਂ ਪਤਾਸੇ ਬਣਾਏ ਸੀ, ਉਹ ਦੇਖੋ ਜੰਮ ਵੀ ਗਏ ਨੇ। ਤੇ ਇਹਨਾਂ ਨੂੰ ਥੋੜੇ ਠੰਡੇ ਹੋ ਕੇ ਫੇਰ ਆਪਾਂ ਕੱਢਾਂਗੇ, ਕਿਉਂਕਿ ਹਜੇ ਟੁੱਟ ਜਾਣੇ ਨੇ। ਠੰਡੇ ਹੋ ਜਾਣ ਫੇਰ ਕੱਢਾਂਗੇ, ਥੋੜੇ ਥੋੜੇ ਗਰਮ ਨੇ। ਬਹੁਤ ਸੋਹਣੇ ਪਤਾਸੇ ਬਣੇ ਨੇ ਆਪਣੇ, ਦੇਖੋ। ਹੁਣ ਠੰਡੇ ਹੋ ਜਾਣ ਫੇਰ ਆਪਾਂ ਚੱਕਾਂਗੇ। ਬੰਦ ਕਰ। ਦੇਖੋ, ਜਿਹੜੇ ਪਤਾਸੇ ਨੇ ਉਹ ਚੰਗੀ ਤਰ੍ਹਾਂ ਸੁੱਕ ਗਏ ਨੇ। ਤੁਸੀਂ ਵੀ ਇਸ ਤਰ੍ਹਾਂ ਘਰ ਬਹੁਤ ਹੀ ਆਸਾਨੀ ਨਾਲ ਪਤਾਸੇ ਬਣਾ ਕੇ ਤਿਆਰ ਕਰ ਸਕਦੇ ਹੋ। ਜਿਹੜੀ ਇੱਧਰ ਆਪਾਂ ਦੂਸਰੇ ਬਣਾਏ ਸੀ, ਉਹਨਾਂ ਦਾ ਕਲਰ ਜਿਹੜਾ ਥੋੜਾ ਜਿਹਾ ਡਾਰਕ ਆ ਗਿਆ, ਕਿਉਂਕਿ ਆਪਣੀ ਚੀਨੀ ਜਿਹੜੀ ਸੀ ਪੂਰੀ ਤਰ੍ਹਾਂ ਸਫੇਦ ਚੀਨੀ ਨਹੀਂ ਸੀਗੀ। ਤੇ ਜੇਕਰ ਤੁਹਾਡੇ ਕੋਲ ਸਫੇਦ ਚੀਨੀ ਹੋਏਗੀ ਤੇ ਇਹ ਜਿਹੜੇ ਪਤਾਸੇ ਹੋਣਗੇ ਬਿਲਕੁਲ ਹੀ ਸਫੇਦ ਹੋਣਗੇ।
ਬਸ ਇਹ ਚੀਨੀ ਤੇ ਹੀ ਡਿਪੈਂਡ ਕਰਦਾ ਕਿ ਆਪਣੇ ਕੋਲ ਚੀਨੀ ਕਿਹੋ ਜਿਹੀ ਹੈ। ਉੱਦਾਂ ਤੁਸੀਂ ਚੈੱਕ ਕਰੋ, ਇਹਨਾਂ ਵਿੱਚ ਜਾਲੀ ਕਿੰਨੀ ਸੋਹਣੀ ਬਣੀ ਹੈ। ਦੇਖਿਓ, ਜੋ ਪਤਾਸਿਆਂ 'ਚ ਜਾਲੀ ਹੁੰਦੀ ਹੈ, ਸੇਮ ਉੱਦਾਂ ਦੀ ਹੀ ਜਾਲੀ ਬਣੀ ਹੈ। ਥੋੜ੍ਹਾ ਜਿਹਾ ਵੀਡੀਓ ਵਿੱਚ ਰੰਗ ਜਿਹੜਾ ਇਹਦਾ ਡਾਰਕ ਜ਼ਿਆਦਾ ਆ ਰਿਹਾ, ਪਰ ਇੰਨਾ ਡਾਰਕ ਹੈ ਨਹੀਂ। ਹਾਂਜੀ, ਜੇਕਰ ਵੀਡੀਓ ਪਸੰਦ ਆਏ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।